Harsh Jagraon ਅਤੇ Raftaar Rai ਦਾ ਮੁੱਦਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ, ਕਿਉਂਕਿ ਪਿਛਲੇ ਦਿਨੀ ਇਹਨਾਂ ਦੀ ਇੱਕ ਲੜਾਈ ਹੋਈ ਸੀ, ਜਿਸ ਦੇ ਵਿੱਚ Raftaar Rai ਤੇ ਆਰੋਪ ਲੱਗੇ ਨੇ ਕਿ ਉਸਨੇ Harsh Jagraon ਨੂੰ ਇੱਕ ਢਾਬੇ ਤੇ ਪੇਡ ਪ੍ਰਮੋਸ਼ਨ ਦਾ ਲਾਲਚ ਦੇ ਕੇ ਬੁਲਾਇਆ ਸੀ ਤੇ ਉਸ ਤੋਂ ਬਾਅਦ ਉਸ ਦੀ ਲਿਹਾਜ਼ੀਆਂ ਤੋਂ ਕੁੱਟਮਾਰ ਕਰਵਾ ਦਿੱਤੀ ਸੀ ਤੇ ਜਿਸ ਦੀ ਵੀਡੀਓ ਵੀ ਆਪਾਂ ਨੂੰ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲੀ ਸੀ। ਉਸ ਸੀਸੀਟੀਵੀ ਵੀਡੀਓ ਨੂੰ ਦੇਖਣ ਤੋਂ ਬਾਅਦ ਇੰਜ ਲੱਗ ਰਿਹਾ ਸੀ ਕਿ Raftaar Rai ਗਲਤ ਹੈ ਤੇ ਜਿਸ ਤੋਂ ਬਾਅਦ Raftaar Rai ਨੇ ਆਪਣੀ ਕਲੈਰੀਫਿਕੇਸ਼ਨ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਟੋਰੀ ਸਾਂਝੀ ਕਰਕੇ ਦਿੱਤੀ ਸੀ ਤੇ ਲਿਖਿਆ ਸੀ, ਦੋਹੇ ਪੱਖ ਜਾਣੇ ਬਿਨਾਂ ਕਿਸੇ ਇੱਕ ਨੂੰ ਗਲਤ ਕਹਿਣਾ ਸਹੀ ਨਹੀਂ ਹੁੰਦਾ ਤੇ ਅਸੀਂ ਆਪਣਾ ਪੱਖ ਜਲਦੀ ਹੀ ਰੱਖਾਂਗੇ। ਤੇ ਹੁਣ Harsh Jagraon ਨੇ ਸਿੱਧੀ ਸਿੱਧੀ ਵਾਰਨਿੰਗ ਹੈ ਜੋ ਉਹ Raftaar Rai ਨੂੰ ਦੇ ਦਿੱਤੀ ਹੈ। ਤੇ Harsh Jagraon ਦਾ ਕਹਿਣਾ ਹੈ ਕਿ ਜੇਕਰ Raftaar Rai ਦੱਸ ਕੇ ਆਉਂਦਾ ਤਾਂ ਗੱਲ ਹੋਰ ਹੋਣੀ ਸੀ, ਪਰ ਹੁਣ ਅਸੀਂ ਜ਼ਰੂਰ Raftaar Rai ਨਾਲ ਦੋ ਹੱਥ ਦੇਖਾਂਗੇ, ਕਿਉਂਕਿ ਅਸੀਂ ਬੇਕਸੂਰ ਸੀ ਤੇ ਧੋਖੇ ਦੇ ਨਾਲ ਇਹ ਸਭ Raftaar Rai ਨੇ। ਕਈ ਹੋਰ ਇਲਜ਼ਾਮ ਵੀ Raftaar Rai ਦੇ ਉੱਤੇ Harsh Jagraon ਦੇ ਵੱਲੋਂ ਲਾਏ ਗਏ ਨੇ। ਤੇ ਬਾਕੀ ਦੋਸਤੋ, ਇਹਨਾਂ ਦੋਹਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਸਹੀ ਲੱਗ ਰਿਹਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।